ਸਿਵੀਆਂ ਚਮਕੀਲੇ ਨੂੰ ਸਮਝਾਉਂਦਾ ਹੋਇਆ ਕਹਿੰਦਾ ਹੈ ਕਿ ਇਹ ਵਕਤ ਬੁਰਾ ਹੈ। ਚਮਕੀਲਾ ਕਹਿੰਦਾ ਹੈ ਕਿ ਇਹੀ ਤਾਂ ਸਮਾਂ ਹੈ, ਹੁਣ ਲੋਕ ਸੁਣ ਰਹੇ ਨੇ ਚਮਕੀਲਾ, ਹੁਣ ਮੌਕਾ ਹੈ। ਉਹ ਦੱਸਦਾ ਹੈ ਕਿ ਜੇ ਮੇਰੀ ਤਕਦੀਰ ਵਿੱਚ ਗੋਲੀ ਲਿਖੀ ਹੈ ਤਾਂ ਮੈਂ ਗੋਲੀ ਨਾਲ ਹੀ ਮਰਨਾ ਹੈ, ਤਾਂ ਇਹ ਹੋ ਕੇ ਹੀ ਰਹੇਗਾ, ਮੇਰੀ ਤਕਦੀਰ ਨੂੰ ਕੋਈ ਬਦਲ ਨਹੀਂ ਸਕਦਾ। ਦੁਨੀਆ ਜਿਵੇਂ ਚੱਲਦੀ ਹੈ ਉਵੇਂ ਚੱਲੋ, ਇਸ ਦੀ ਚਾਲ ਨਾਲ ਜਿਸ ਨੂੰ ਜੋ ਕਰਨਾ ਹੈ ਕਰੋ, ਰੁਕਣਾ ਨਹੀਂ ਹੈ। ਅਮਰਜੋਤ ਚਮਕੀਲੇ ਨਾਲ ਜਾਣਾ ਨਹੀਂ ਚਾਹੁੰਦੀ ਸੀ, ਪਰੰਤੂ ਚਮਕੀਲਾ ਕਹਿੰਦਾ ਹੈ ਕਿ ਤੈਨੂੰ ਮੇਰੇ ਨਾਲ ਜਾਣਾ ਹੀ ਪਵੇਗਾ ਕਿਉਂਕਿ ਉਸ ਦਾ ਇੱਕ ਬੱਚਾ ਹੋਣ ਵਾਲਾ ਹੈ, ਉਸ ਦੀ ਦੇਖਭਾਲ ਕਰਨਾ ਮੇਰਾ ਫਰਜ਼ ਹੈ। ਇਹ ਬੰਦੂਕ ਵਾਲਿਆਂ ਦਾ ਤਾਂ ਕੰਮ ਹੈ ਗੋਲੀ ਚਲਾਉਣਾ ਤੇ ਇਹ ਤਾਂ ਚਲਾਉਣਗੇ ਹੀ, ਤੇ ਅਸੀਂ ਗਾਣੇ ਵਜਾਉਣਾ ਹੈ ਤਾਂ ਅਸੀਂ ਸਾਡਾ ਕੰਮ ਹੈ, ਅਸੀਂ ਗਾਵਾਂਗੇ, ਅਸੀਂ ਜ਼ਰੂਰ ਕਰਾਂਗੇ। ਉਹ ਆਪਣਾ ਕੰਮ ਕਰ ਰਹੇ ਹਨ ਤਾਂ ਅਸੀਂ ਆਪਣਾ ਕੰਮ ਵੀ ਜ਼ਰੂਰ ਕਰਾਂਗੇ। ਨਾ ਉਹ ਸਾਡੇ ਲਈ ਰੁਕਣਗੇ ਅਤੇ ਨਾ ਅਸੀਂ ਉਹਨਾਂ ਲਈ ਰੁਕੀਏ। ਜਿੰਦਾ ਹੀ ਮਰ ਜਾਈਏ, ਇਸ ਤੋਂ ਤਾਂ ਚੰਗਾ ਏ ਕਿ ਮਰ ਕੇ ਜਿੰਦਾ ਰਹੀਏ। ਚਮਕੀਲਾ ਇਸੇ ਤਰ੍ਹਾਂ ਅਖਾੜੇ 'ਤੇ ਅਖਾੜੇ ਲਾ ਰਿਹਾ ਸੀ। ਉਸ ਨੂੰ ਲੋਕਾਂ ਨੇ ਸਮਝਾਇਆ ਕਿ ਚਮਕੀਲੇ ਲਾਲਚ ਛੱਡ ਦੇ, ਨਹੀਂ ਤਾਂ ਮਾਰਿਆ ਜਾਵੇਂਗਾ। ਉਸਦੇ ਦੋਸਤਾਂ ਨੇ ਇੱਧਰ ਉਸਦਾ ਸਾਥ ਛੱਡ ਦਿੱਤਾ ਸੀ। ਅਮਰਜੋਤ ਪਰੇਸ਼ਾਨ ਹੁੰਦੀ ਹੈ ਕਿ ਇੰਨੇ ਉੱਚੇ ਸੁਰ 'ਤੇ ਰੋਜ਼ ਉਸ ਕੋਲੋਂ ਦੋ ਦੋ ਅਖਾੜੇ ਨਹੀਂ ਲੱਗਣਗੇ। ਚਮਕੀਲਾ ਅਤੇ ਅਮਰਜੋਤ ਦੋਵੇਂ ਅਖਾੜੇ ਉੱਤੇ ਜਾ ਰਹੇ ਸਨ। ਅਖਾੜੇ ਉੱਤੇ ਗੱਡੀ ਰੁਕਦੀ ਹੈ। ਚਮਕੀਲਾ ਪਹਿਲਾਂ ਗੱਡੀ ਤੋਂ ਉਤਰ ਜਾਂਦਾ ਹੈ। ਅਮਰਜੋਤ ਜਦੋਂ ਉਤਰਨ ਲੱਗਦੀ ਹੈ, ਉਸ ਸਮੇਂ ਉਸ ਦੇ ਮੱਥੇ ਉੱਤੇ ਤੇਜ਼ ਗੋਲੀ ਚੱਲਦੀ ਹੈ ਤੇ ਚਮਕੀਲੇ ਦੇ ਢਿੱਡ ਵਿੱਚ। ਦੋਸਤੋ, ਇਹ ਮੰਜ਼ਰ ਨਾ ਦੇਖਣ ਯੋਗ ਸੀ। ਫਿਲਮ ਵਿੱਚ ਦੇਖ ਕੇ ਇੰਨਾ ਦੁੱਖ ਹੋ ਰਿਹਾ ਸੀ ਤਾਂ ਸੋਚੋ ਅਸਲ ਵਿੱਚ ਕਿੰਨਾ ਖੌਫਨਾਕ ਮੰਜ਼ਰ ਹੋਵੇਗਾ। ਇੱਧਰ ਸੰਸਕਾਰ ਲਈ ਦੋਵਾਂ ਦੀ ਲਾਸ਼ ਨੂੰ ਲਿਆਂਦਾ ਜਾਂਦਾ ਏ। ਅਮਰਜੋਤ ਦੇ ਘਰ ਵਾਲੇ ਸੰਸਕਾਰ ਉੱਤੇ ਆਉਂਦੇ ਹਨ ਤੇ ਉਹਨਾਂ ਦੀ ਅਲਮਾਰੀ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਜਾਂਦੇ ਹਨ। ਚਮਕੀਲੇ ਦੀ ਦੂਜੀ ਪਤਨੀ ਵੀ ਆਉਂਦੀ ਹੈ ਤੇ ਅਮਰਜੋਤ ਦੀ ਪਤਨੀ ਦੱਸਦੀ ਹੈ ਕਿ ਅਮਰਜੋਤ ਦੇ ਘਰ ਦੇ ਸਿਰਫ ਪੈਸੇ ਅਤੇ ਗਹਿਣੇ ਲੈਣ ਆਏ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਾਅਦ ਵਿੱਚ ਸਾਨੂੰ ਕੁਝ ਵੀ ਨਹੀਂ ਮਿਲਣਾ। ਚਮਕੀਲੇ ਦੇ ਰਿਸ਼ਤੇਦਾਰ ਉਸ ਦੀ ਮ੍ਰਿਤਕ ਦੇਹ ਨਾਲ ਆਖਰੀ ਫੋਟੋਆਂ ਕਰਵਾਉਂਦੇ ਹਨ। ਉਦਾਸੀ ਹੀ ਉਦਾਸੀ ਹੁੰਦੀ ਹੈ। ਡੀਐਸਪੀ ਗੱਡੀ ਵਿੱਚ ਚਮਕੀਲੇ ਦੀਆਂ ਕੈਸਟਾਂ ਵੇਖਦਾ ਹੈ। ਹੁਣ ਫਿਲਮ ਦੇ ਵਿੱਚ ਅੰਤਿਮ ਫੋਟੋਆਂ ਦਿਖਾਈਆਂ ਜਾਂਦੀਆਂ ਹਨ। ਰਿਪੋਰਟਰਸ ਨੂੰ ਪੁਲਿਸ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਚਮਕੀਲਾ ਮਰਡਰ ਫਾਈਲ ਬੰਦ ਕਰ ਦਿੱਤੀ ਹੈ, ਕਿਉਂਕਿ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਸਿਰਫ ਇੱਕ ਸਿੰਗਰ ਦੇ ਪਿੱਛੇ ਲੱਗੇ ਰਹੀਏ। ਡੀਐਸਪੀ ਦਾ ਮੁੰਡਾ ਚਮਕੀਲਾ ਸੁਣ ਰਿਹਾ ਹੁੰਦਾ ਹੈ, ਪਰ ਉਸਦੇ ਪਿਤਾ ਦੇ ਆਉਂਦੇ ਹੀ ਉਹ ਗਾਣੇ ਬੰਦ ਕਰ ਦਿੰਦਾ ਹੈ। ਡੀਐਸਪੀ ਉਸ ਨੂੰ ਕਹਿੰਦਾ ਹੈ ਕਿ ਜਦ ਤੇਰਾ ਜੀਅ ਕਰੇ ਤੂੰ ਸੁਣ ਲਿਆ ਕਰ। ਸਿਨੇਮਾ ਘਰਾਂ ਦੇ ਵਿੱਚ ਅਮਰਜੋਤ ਅਤੇ ਚਮਕੀਲੇ ਦੇ ਗਾਣੇ ਵੱਜਣ ਲੱਗਦੇ ਹਨ। ਲੋਕ ਉਹਨਾਂ ਦੇ ਗਾਣੇ ਸੁਣਨ ਥੀਏਟਰਾਂ ਵਿੱਚ ਜਾਣ ਲੱਗ ਪਏ। ਭਾਵੇਂ ਚਮਕੀਲਾ ਦੁਨੀਆ ਉੱਤੇ ਨਹੀਂ ਸੀ, ਪਰ ਉਸ ਦੀ ਆਵਾਜ਼ ਤੇ ਗੀਤ ਦੁਨੀਆ ਉੱਤੇ ਅਮਰ ਸਨ। ਜੈਮਨ ਜੋ ਚਮਕੀਲੇ ਦਾ ਪੁੱਤਰ ਹੈ ਤੇ ਉਹ ਆਪਣੇ ਪਿਤਾ ਦੇ ਵਾਂਗ ਗੀਤਾਂ ਗੀਤ ਗਾਉਣ ਦਾ ਕੰਮ ਕਰਦਾ ਹੈ।
ਇੱਧਰ ਅਮਰਜੋਤ ਦਾ ਦੂਜਾ ਪੁੱਤ ਉਹਨਾਂ ਦੀ ਮੌਤ ਤੋਂ ਪੰਦਰਾਂ ਦਿਨ ਬਾਅਦ ਦੁਨੀਆ ਤੋਂ ਪੂਰਾ ਹੋ ਗਿਆ ਸੀ। ਕੇਸਰ ਸਿੰਘ ਟਿੱਕੀ ਮੰਨਦਾ ਹੈ ਕਿ ਚਮਕੀਲਾ ਆਪਣੀ ਮੌਤ ਦਾ ਖੁਦ ਜ਼ਿੰਮੇਵਾਰ ਹੈ ਤੇ ਅੱਜ ਵੀ ਉਹ ਇਹੀ ਗੱਲਾਂ ਦੁਹਰਾਉਂਦਾ ਹੈ। ਹੁਣ ਪੁਰਾਣੀਆਂ ਕੁਝ ਵੀਡੀਓਜ਼ ਅਤੇ ਕਲਿੱਪਸ ਦਿਖਾਈਆਂ ਜਾਂਦੀਆਂ ਹਨ। ਜੇਕਰ ਤੁਹਾਨੂੰ ਫਿਲਮ ਦੀ ਪੂਰੀ ਡਿਸਕ੍ਰਿਪਸ਼ਨ ਅਤੇ ਐਕਸਪਲੇਨੇਸ਼ਨ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਅਤੇ ਸਬਸਕ੍ਰਾਈਬ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਧੰਨਵਾਦ।